ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਚਾਰ ਹੀ ਬਾਈ ਤਾਜ਼ੀਆਂ ਸੂਈਆਂ ਵੀਆਂ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆ ਜਾਓ ਬਾਈ ਜੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ ਬਾਈ, ਨਾਮ ਤੇ ਐਡਰੈਸ?
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੂੰ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 95014 ਬਈ 33579।
ਓਕੇ।
ਬਾਕੀ ਵੀ ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਵੀਆਂ, ਕੋਈ ਘਰ ਦੀ ਨੀ ਗੀ।
ਓਕੇ।
ਤੇ ਬਾਕੀ ਕਦੋਂ ਲੈਣੀ ਆਗੀ ਆਪਦੇ ਦਾ ਨਿਰਖ ਪਰਖ ਕਰਕੇ ਲੈਵੇ। ਕਿਵੇਂ ਆਪਾਂ ਨੂੰ ਮਾਲਕ ਕਹਿ ਕੇ ਦਿੰਦੇ ਦੁੱਧ, ਆਪਾਂ ਉਵੇਂ ਕਹਿ ਕੇ ਦੇਣੀ ਹੁੰਦੀ, ਆਪਣੀ ਕੋਈ ਘਰੇ ਨਹੀਂ ਚੋਈ ਵੀ ਹੁੰਦੀ।
ਓਕੇ ਵੀਰੇ।
ਹਾਂ ਬਈ।
ਵੀਰੇ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਸ਼ਾਮ ਦੀ ਸੂਈ ਹੋਈ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦਾ ਡਾਕਟਰ ਗਰਲੈਂਡੋ।
ਓਕੇ।
ਹਾਂ।
ਬੱਚਾ ਵੱਛਾ ਦੇਤਾ ਨਾ ਬਾਈ?
ਹਾਂ ਬਈ।
ਅਡਰ ਉਡਰ ਬੜਾ ਕਮਾਲ।
ਬਾਕੀ ਡਾਕਟਰ ਅਡਰ ਦੀ ਲੰਬਾਈ ਤੇ ਚੌੜਾਈ ਇੰਨੀ ਕਾ ਵਹਿੜ ਦੀ, ਕਿੰਨੀ ਕਹਦੇ ਉਨੀ।
ਕਿਆ ਬਾਤ। ਲੈ ਫਾੜੀ ਵਾਲਾ ਅਡਰ ਹਨਾ।
ਤੇ ਬਾਕੀ ਡਾਕਟਰ ਸੀਲ ਠੰਡੀ।
ਗੁਲਾਬੀ ਥਣ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ।
ਤੇ ਬਾਕੀ ਡਾਕਟਰ ਥਣ ਚੈੱਕ ਕਰਾਈ।
ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ।
ਹੈ ਡਾਕਟਰ ਬੱਚਾ ਬੁੱਚਾ ਲਾਇਆ, ਵਹਿੜ ਨੇ ਹੋਰ ਹੀ ਨਿਖਰਿਆ ਹੋਣਾ ਥੱਲਿਓਂ।
ਠੀਕ ਆ।
ਤੇ ਬਾਕੀ ਡਾਕਟਰ ਢਾਂਚੇ ਦੀ ਵਹਿੜ ਹੈ, ਕਿਵੇਂ ਆਪਾਂ ਉਹਦੇ ਵੀਡੀਓ ਪਾਈ ਸੀ, ਉਹ ਚੀਜ਼ ਹੀ ਹੈਗੀ।
ਸਹੀ ਆ।
ਤੇ ਬਾਕੀ ਡਾਕਟਰ ਢਾਂਚਾ ਦਿਖਾਤਾ ਹਾਂ ਤੋਂ ਚੌੜਾਈ ਵਹਿੜ ਦੀ, ਇੱਥੋਂ ਆ ਚੀਜ਼ਾਂ।
ਚੌੜੀ ਚੂੜੀ ਵਿੱਚ
ਦੇ ਡਾਕਟਰ ਚੌੜੀ ਚਾੜੀ ਤੇ ਆਹ ਉਹ ਚੀਜ਼ਾਂ ਲੰਬਾਈ ਤੇ ਲੇਵੇ ਲੂਵੇ ਦੀ ਤੇ ਮੂਹਰੋਂ ਮਾਰੋਂ ਚੈੱਕ ਕਰਾਇਆ ਡਾਕਟਰ ਲੇਵੇ ਨਾੜਾਂ ਨੂੜਾਂ।
ਠੀਕ ਆ।
ਜਮਾ ਡਾਕਟਰ ਬੌਲਾ, ਕੱਲ ਆਥਣ ਦੀ ਸੂਈ ਵੀ ਹੈਗੀ। ਤੇ ਮੰਨ ਕੇ ਚੱਲ ਖੱਟਾ ਖੱਟਾ ਬੌਲੇ ਹੀ ਆਈ ਕੋ ਡਾਕਟਰ ਬੈੜਨ ਦੁੱਧ ਤੇ ਆਉਣਾਗਾ, ਆਪਦੇ ਰੰਗ ਢੰਗ ਹੋਰ ਹੀ ਕੱਢਣਾ ਲੇਵੇ ਦੇ।
ਸਹੀ ਆ ਬਾਈ।
ਬਾਕੀ ਡਾਕਟਰ ਲੈ।
ਲੈ ਬਾਈ, ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਸੀਲ ਠੰਡੀ।
ਕਿਆ ਬਾਤ ਆ ਬਾਈ, ਫੁੱਲ ਠੰਡੀ ਆ ਨਾ।
ਬਾਕੀ ਡਾਕਟਰ ਇਧਰੋਂ ਕੱਦ ਚੈੱਕ ਕਰਾ ਦੇ।
ਲੈ ਬਾਈ, ਅੰਦਾਜ਼ਾ ਲਾ ਲਿਓ, ਕੱਦ ਚੰਗਾ ਵਹਿੜ ਦਾ।
ਕਿੰਨਾ ਹੈ ਵਹਿੜ ਦਾ। ਲੰਬਾਈ ਲੰਬੂਈ ਦਿਖਾਏ ਡਾਕਟਰ ਕਿੰਨੀ ਆ ਵਹਿੜ ਦੀ।
ਸਹੀ ਆ ਬਾਈ।
ਤੇ ਇਧਰੋਂ ਉਧਰੋਂ ਲੇਵਾ ਦੇਰਾ ਨਾੜਾਂ ਨੂੜਾਂ ਚਾਰੇ ਪਾਸੇ ਡਾਕਟਰ ਲੇਵੇ ਦੇ।
ਕਿਆ ਬਾਤ ਆ ਬਾਈ।
ਤੇ ਫੇਸ ਦੇਖ ਡਾਕਟਰ ਜਮਾ ਵੱਛੀਆਂ ਵਾਲਾ। ਦੇ।
ਬਿਊਟੀ ਚੈੱਕ ਕਰੋ ਬਾਈ, ਲੈ ਫੇਸ ਦੀ ਬਿਊਟੀ ਵੀ ਕਮਾਲ ਦੀ ਆ, ਬੋਦੀ ਬਾਦੀ ਪੂਰੀ ਚੰਗੀ ਆ ਕਰਮ ਵਾਲੀ।
ਪਹਿਲੇ ਸੂਏ ਡਾਕਟਰ ਨਾ 26 27 ਕਿਲੋ ਦੁੱਧ ਚੋਆ ਵੇ ਪਹਿਲੇ ਸੂਏ।
ਓਕੇ।
ਤੇ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂਗੀ, ਬਾਕੀ ਗਾਹਾਂ ਡਾਕਟਰ ਸੇਵਾ ਤੇ ਹੈਗਾ। ਤੇ ਕਿਹੜੇ ਹਿਸਾਬ ਨਾਲ ਡਾਕਟਰ ਵਹਿੜ ਦੇ ਰੰਗ ਢੰਗ ਲੇਵਾ ਲੂਵਾ ਵਹਿੜ ਦਾ।
ਸਹੀ ਆ।
ਤੇ ਡਾਕਟਰ ਚੋਈ ਵੀ ਹੈਗੀ ਆ, ਇਹਨੇ ਲੱਥ ਲੁੱਥ ਨੂੰ ਕੱਢ ਗਈ। ਤੇ ਦੱਸਣਾ ਵਹਿੜ ਥੱਲੇ ਵੀ ਲੇਵਾ ਲੱਗਿਆ ਵਾਗਾ।
ਠੀਕ ਆ ਬਾਈ, ਖੋਲ ਦੇ ਬਾਈ, ਮਾੜੀ ਤੋਰ ਦੇ।
ਸੂਈ ਸਵਾਈ, ਬੱਚਾ ਦੇਤਾ ਵੱਛਾ, ਲੇਵਾ ਕਮਾਲ ਦਾ।
ਬਾਕੀ ਡਾਕਟਰ ਲੰਬੀ ਲੰਬੀ ਬਾਹਲੀ ਆ ਵੈੜ, ਵੱਡੀ ਬੁੱਢੀ ਦੇਖ।
ਪੂਰੀ।
ਬਾਕੀ ਲੇਵਾ ਲੂਵਾ ਚੈੱਕ ਕਰਾ ਡਾਕਟਰ ਤੁਰਦੀ ਦਾ। ਨੇ ਭਲਵਾਨਾਂ ਵਾਂਗੂ ਤੁਰਦੀ ਆ।
ਕਿਆ ਬਾਤ ਆ ਬਾਈ, ਪੁੜਾ ਪੜਾ ਬਹੁਤ ਚੰਗਾ ਪਿੱਛੇ ਤੋਂ ਹਨਾ।
ਹਾਂ ਬਈ।
ਬਿਊਟੀਫੁਲ ਹੈ ਕਰਮ ਵਾਲੀ ਤੇ।
ਤੇ ਬਾਕੀ ਡਾਕਟਰ ਇੱਥੇ ਖੜਦੀ ਆ, ਫੇਸ ਫੂਸ ਦੇਖ। ਦੇਖ ਫੇਸ।
ਬਿਊਟੀ ਚੈੱਕ ਕਰੋ, ਕਮਾਲ ਦੀ ਆ ਬੋਦੀ ਬਾਦੀ।
ਤੇ ਬਾਕੀ ਕੱਦ ਬੈੱਡ, ਲੰਬਾਈ ਲੰਬੂਈ ਦੇਖ ਕਿੰਨੀ ਲੱਗੀ ਆ ਵੈੜ ਨੂੰ।
ਸਹੀ ਆ।
ਤੇ ਬਾਕੀ ਡਾਕਟਰ ਫੇਸ ਫੂਸ ਦੇਖ ਵੱਛੀ ਥੱਲੇ ਲੱਗਿਆ ਵਾ।
ਕਿਆ ਬਾਤ ਆ ਬਾਈ। ਤੇ ਮੁੱਲ ਵੀਰੇ ਫੋਨ ਤੇ ਹੋ ਜੂ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਹੋਊਗਾ ਫੋਨ ਤੇ।
ਠੀਕ ਆ ਬਾਈ।
ਬਾਕੀ ਡਾਕਟਰ ਵੈੜ ਦੇ ਹਿਸਾਬ ਨਾਲ ਮੁੱਲ ਜਮਾ ਜਾਇਜ਼ ਕਰਾਂਗੇ ਆਪਾਂ, ਕੋਈ ਮੁੱਲ ਨਹੀਂ ਬਾਹਲਾ ਕਰਨਾ।
ਠੀਕ ਆ ਬਾਈ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਮੁੱਲ ਜਾਇਜ਼ ਹੋਊਗਾ, ਖਿੱਚ ਕੇ ਮੁੱਲ।
ਬਾਕੀ ਡਾਕਟਰ ਉਧਰੋਂ ਲਿਆ ਕੇ ਬੰਨ੍ਹੀ ਹੈਗੀ, ਭਾਵੇਂ ਆਈਂ ਬਹਿ ਜਾ ਥੱਲੇ ਤਾਂ।
ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ, ਖਿੱਚ ਕੇ ਮੁੱਲ ਹੁੰਦੇ ਨੇ। ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਲੈ, ਪੂਰਾ ਫਾੜੀ ਵਾਲਾ ਅਡਰ ਹੈ ਕਿ ਨਹੀਂ ਬਾਈ?
ਡਾਕਟਰ ਲੇਵਾ। ਦੇ ਡਾਕਟਰ ਸੀਲ ਠੰਡੀ ਤੇ ਅਡਰ ਦੀ ਕੁਆਲਿਟੀ ਜਮਾ ਫਿੱਟ ਅਡਰ ਹੈਗਾ। ਤੇ ਉਧਰੋਂ ਮੂਹਰੋਂ ਮਾਰੋਂ ਚੈੱਕ ਕਰਾ ਤੇ ਡਾਕਟਰ ਸੀਲ ਠੰਡੀ ਇੰਨੀ ਕਾ ਕਰਮਾਂ ਵਾਲੀ।
ਠੀਕ ਆ।
ਕਿੰਨੀ ਕਹਦੇ ਉਨੀ ਲੈ।
ਲੈ, ਐਂ ਬਹਿ ਜਾ ਹਨਾ।
ਬਾਲਟੀ ਲੈ ਕੇ ਦੋ।
ਤੇ ਲੈ ਬਾਈ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਆਂਦਾ।
ਬਾਕੀ ਡਾਕਟਰ ਸੀਲ ਠੰਡੀ ਦੇਖ। ਬਾਕੀ ਭਾਵੇਂ ਆਈਂ ਬਹਿ ਜਾ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ। ਨਿਆਣਾ ਪਾਉਣ ਦੀ ਲੋੜ ਵੀ ਨਹੀਂ।
ਠੀਕ ਆ। ਚਵਾਈ ਬੜੀ ਚੰਗੀ ਆ ਨਾ ਬਾਈ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ ਬਾਈ, ਬਾਹਲਾ ਬਾਹਲੀ ਨਿਬੜਦੀ ਆ ਚਵਾਈ ਤਾਂ, ਦੇਖੀ ਕਿੰਨੀ ਪੋਲੀ ਆ ਹਨਾ ਚਵਾਈ।
ਥਣ ਬਾਹਲਾ ਚੰਗਾ ਲੱਗਿਆ ਉਹਨਾਂ ਡਾਕਟਰ। ਬਾਈ ਯਾਰ ਰੂੰ ਵਰਗੀ ਹੈਗੀ। ਤੇ ਦੇਖ ਲੈ ਡਾਕਟਰ, ਮੰਨ ਕੇ ਚੱਲ ਕਿੰਨੀਆਂ ਧਾਰਾਂ ਮਾਰੀਆਂ ਗਈਆਂ।
ਸਹੀ ਆ।
ਆ ਡਾਕਟਰ 2 ਮਿੰਟਾਂ ਚ ਚੋ ਕੇ ਉੱਠ ਖੜਿਆ ਕਰੂ।
ਸਹੀ ਗੱਲ ਆ ਬਾਈ। ਲੈ ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ, ਮੋਟੀ ਮੋਟੀ ਚਵਾਈ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ ਕਹਿਣਾ ਕਰਮ ਵਾਲੀ ਨੇ ਕੁਛ।
ਬਾਕੀ ਡਾਕਟਰ ਹੁਣ ਵੈੜ ਪਾਸੇ ਆਈ, ਦੇਖੀ ਥਣ।
ਸਹੀ ਗੱਲ ਆ।
ਕਿੰਨਾ ਚੰਗਾ ਕੱਢਿਆ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ।
ਤੇ ਬਾਕੀ ਡਾਕਟਰ ਧਾਰਾਂ ਕਿੰਨੀਆਂ ਕੁ ਮਾਰੀਆਂ ਲੈ, ਬਾਲਟੀ ਕਿੰਨੀ ਕਰਤੀ।
ਜਾਇਜ਼ ਹੋਊ।
ਤੇ ਬਾਕੀ ਡਾਕਟਰ ਪਿੱਛੋਂ ਅਡਰ ਚੈੱਕ ਕਰਾ ਦੇ, ਵੈੜ ਪਾਸੇ ਆਈ ਹੁਣ।
ਸਹੀ ਗੱਲ ਆ ਬਾਈ, ਖਿੱਚ ਕੇ ਮੁੱਲ ਰੱਖਾਂਗੇ, ਲੇਵਾ ਦੇਖ ਕਿ ਨਹੀਂ।
ਦੇ ਡਾਕਟਰ। ਹੈ ਡਾਕਟਰ ਭਲਾਂ ਭਲਾਂ ਹੀ ਤੁਰੀ ਫਿਰਦੀ ਆ ਵੈੜ ਹਜੇ। ਤੇ ਭਲਾਂ ਭਲਾਂ ਲਾ ਕੇ ਤਿਆਰੀ ਤੇ ਆਉਣਾ ਨਾ ਹੱਥੋਂ ਡਾਕਟਰ ਕਿਤੇ ਢਿੱਲਾਂ ਕੱਢ ਗਈ।
ਠੀਕ ਹੈ ਜੀ।
ਦੱਸਣਾ ਵੀ ਲੇਵਾ ਮੈਨੂੰ ਲੱਗਿਆ ਵਾਗਾ। ਬਾਕੀ ਢਾਂਚੇ ਢੂੰਚੇ ਵੀ ਬਾਹਲੀ ਨਜਾਇਜ਼ ਚੌੜੀ ਤੇ ਲੰਬੀ ਲੰਬੀ ਆ।
ਸਹੀ ਆ।
ਇਧਰੋਂ ਡਾਕਟਰ ਲੰਬਾਈ ਚੈੱਕ ਕਰਾ ਦੇ ਵੈੜ ਦੀ।
ਲੈ ਬਾਈ, ਦੂਰੋਂ ਚੈੱਕ ਕਰਵਾਣੇ ਥੋੜਾ ਢਾਂਚਾ ਕਮਾਲ।
ਦੇ ਫੇਸ ਡਾਕਟਰ। ਜਮਾਂ ਵੱਛੀਆਂ ਵਾਲਾ ਫੇਸ ਲੱਗਿਆ ਹੈਗਾ ਵੈੜ ਨੂੰ।
ਸਹੀ ਆ ਬਾਈ।
ਬਾਕੀ ਵੱਡੀ ਬੁੱਢੀ ਵੈੜ ਬਹੁਤ ਆ।
ਅੱਗੇ ਆ ਗਈ ਭਰਾ 2 ਨੰਬਰ ਤੇ। ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਵੱਛਾ ਇਹਦੇ ਮਗਰ ਡਾਕਟਰ, ਇਹ ਵੀ ਕੱਲ ਸ਼ਾਮ ਦੀ ਸੂਈ ਆ, ਨਾੜੂਆ ਜਮਾ ਨਾਲ ਆ।
ਓਕੇ।
ਤੇ ਬੌਲਾ ਹੀ ਇਹਦੇ ਥੱਲੇ ਆ ਜੇ। ਤੇ ਮੰਨ ਕੇ ਚੱਲ ਬਾਕੀ ਡਾਕਟਰ ਵੈੜ ਦਾ ਕੱਦ ਕੁੱਦ ਇਹਦਾ ਵੀ ਚੈੱਕ ਕਰਾ ਦੇ।
ਕਿਆ ਬਾਤ ਆ।
ਫੁੱਲ ਸਾਈਜ਼ ਆ। ਦੇਖ ਡਾਕਟਰ।
ਲੈ ਬਾਈ।
ਇਹ ਤਾਜੀ ਤਾਜੀ ਸੂਈ ਕਰਕੇ ਤਾਂ ਕੁੱਕ ਅੱਖ ਨਹੀਂ ਚੱਕੀ ਵੈੜ ਨੇ।
ਸਹੀ ਆ।
ਤੂੰ ਚੈੱਕ ਕੀ ਵੱਛੀ ਗੋਲੇ ਵਰਗੀ ਬਣ ਜਾਣਾਗਾ। ਤੇ ਲੇਵੇ ਡਾਕਟਰ ਫਿਟਿੰਗ ਬੜੀ ਤਗੜੀ ਲੱਗੀ ਆ ਵੱਛੀ ਨੂੰ।
ਲੈ ਬਾਈ, ਲੇਵਾ ਕਮਾਲ ਆ ਹਨਾ ਬਾਈ।
ਜਮਾਂ ਡਾਕਟਰ।
ਬਹੁਤ ਸੋਹਣਾ ਅਡਰ, ਫਿੱਟ ਫਿੱਟ ਲੇਵਾ ਬਾਈ। ਲੈ ਕੁਆਲਿਟੀ ਚੈੱਕ ਕਰ ਲਓ, ਕਮਾਲ।
ਬਾਕੀ ਡਾਕਟਰ ਸੀਲ ਠੰਡੀ। ਵੱਛੀ ਇੰਨੀ ਕੁ ਹੈਗੀ, ਕਿੰਨੀ ਕਹਿ ਦੇ।
ਲੈ ਕੁਆਲਿਟੀ ਚੈੱਕ ਕਰ ਕਿ ਨਹੀਂ ਬਾਈ, ਲੇਵਾ ਦੇ।
ਇੱਕ ਨੰਬਰ ਲੇਵਾ ਹਨਾ?
ਜਮਾ ਡਾਕਟਰ ਫਾੜੀ ਵਾਲਾ ਲੇਵਾ।
ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਮੁੱਠੀ ਵਾਲਾ।
ਬਾਕੀ ਡਾਕਟਰ ਅਡਰ ਚੈੱਕ ਕਰਾ, ਜਮਾ ਫਾੜੀ ਵਾਲਾ।
ਸਹੀ ਗੱਲ ਆ।
ਲੱਗਿਆ ਡਾਕਟਰ ਕਹਿੰਦੀ ਆ ਲੇਵਾ ਮੈਨੂੰ। ਤੇ ਡਾਕਟਰ ਨਾ ਮਟੈਟਸ ਆਵੇ ਅਡਰ ਨੂੰ ਇਹਨੂੰ। ਬਾਕੀ ਡਾਕਟਰ ਮੂਹਰੋਂ ਮਾਰੋਂ ਚੈੱਕ ਕਰਾ ਦੇ ਵੱਛੀ ਦਾ ਲੇਵਾ।
ਲੈ ਮੂਹਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ?
ਹਾਂ ਵੀ, ਬਾਕੀ ਥਣ ਥੁਣ ਦੂਰੇ ਲੱਗੇ ਹੋਏ ਸਾਰੀਆਂ ਵਹਿੜਾਂ ਨੂੰ।
ਸਹੀ ਆ।
ਬਾਕੀ ਢਾਂਚਾ ਢੂੰਚਾ, ਲੰਬਾਈ ਲੰਬੂਈ, ਡੱਬ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਲੱਗਿਆ ਤੇ ਬਾਕੀ ਫੇਸ ਫੂਸ ਚੈੱਕ ਕਰਾ ਦੇ ਵਹਿੜ ਦਾ।
ਕਿਆ ਬਾਤ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਬੱਚਾ ਕਰਮ ਵਾਲੀ ਨੇ ਵੱਛਾ ਦੇਤਾ ਵੀ।
ਕੋਈ ਛੋਟੀ ਨਾ ਮੰਨੇ ਡਾਕਟਰ, ਵੱਡੀਆਂ ਚ ਆ ਗਈ।
ਸਹੀ ਆ ਬਾਈ।
ਬਾਕੀ ਤੁਰਦੀ ਲੇਵਾ ਚੈੱਕ ਕਰਾ ਦੇ ਡਾਕਟਰ। ਫਿਕਸ ਅਡਰ ਤੇ ਜਮਾ ਫਿੱਟ ਲੇਵਾਗਾ। ਕੱਲ ਆਥਣ ਦੀ ਇਹ ਸੂਈ ਵੀ ਹੈਗੀ ਤੇ ਤੂੰ ਆਥਣ ਨੂੰ ਤਿਆਰੀ ਦੇਖੀ ਡਾਕਟਰ ਵਹਿੜ ਦੀ।
ਠੀਕ ਆ ਬਾਈ।
ਹੈ ਡਾਕਟਰ ਟਾਈਮ ਹੀ 10 11 ਵਜੇ ਦਾ ਹੈਗਾ।
ਲੇਵਾ ਲੂਵਾ ਦੇਖ ਹਨਾ।
ਬਾਕੀ ਡਾਕਟਰ ਲੰਬੀ ਲੰਬੀ ਬਹੁਤ ਆ ਵਹਿੜ।
ਲੰਮੀ ਲੰਮੀ, ਫੁੱਲ ਬਿਊਟੀ ਇੱਕ ਨੰਬਰ।
ਦੇਖ ਡਾਕਟਰ ਲੈ, ਫੇਸ ਦੇਖ।
ਫੇਸ ਦੀ ਬਿਊਟੀ ਵੀ ਕਮਾਲ ਆ।
ਤੇ ਬਾਕੀ ਡਾਕਟਰ ਸੀਲ ਠੰਡੀ ਤੇ ਡੱਬ ਡਿਜ਼ਾਈਨ ਬਹੁਤ ਨਜਾਇਜ਼ ਚੰਗਾ ਲੱਗਿਆ ਵਹਿੜ ਨੂੰ।
ਸਹੀ ਗੱਲ ਆ।
ਬਾਕੀ ਫੇਸ ਫੂਸ ਦੀ ਬਹੁਤ ਨਜਾਇਜ਼ ਚੰਗੀ ਡਾਕਟਰ ਆ
ਆਹ ਪ੍ਰਿੰਟ ਬਹੁਤ ਘੱਟ ਮਿਲਦਾ।
ਬਾਕੀ ਡਾਕਟਰ ਪ੍ਰਿੰਟ ਤੇ ਲੇਵਾ ਥਣ ਬੜਾ ਚੰਗਾ ਹੈਗਾ। ਜਮਾ ਫਿਟਿੰਗ ਵਾਲਾ ਅਡਰ ਹੈਗਾ।
ਇਹਦਾ ਮੁੱਲ ਵੀ ਜਾਇਜ਼ ਹੀ ਹੋਊ?
ਮੁੱਲ ਡਾਕਟਰ ਵਹਿੜ ਦੇ ਹਿਸਾਬ ਨਾਲ ਜਮਾ ਜਾਇਜ਼।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਰੱਖਾਂਗੇ। ਥਣ ਬਾਹਲਾ ਚੰਗਾ ਮੁੱਠੀ ਵਾਲਾ ਥਣ, ਚਾਹੇ ਹੱਥੀਂ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ।
ਬਾਕੀ ਡਾਕਟਰ ਲੇਵਾ ਵੀ ਬਾਹਲਾ ਨਜਾਇਜ਼ ਚੰਗਾ ਲੱਗਿਆ ਵੱਛੀ ਨੂੰ ਦੇ।
ਫਿਟਿੰਗ ਚੈੱਕ ਕਰ ਲੈ।
ਦੇ।
ਕਿਆ ਬਾਤ ਆ ਬਾਈ।
ਬਹੁਤ ਨਜਾਇਜ਼ ਚੰਗਾ ਅਡਰ ਤੇ ਥਣ ਥੁਣ ਤੇ ਸੀਲ ਠੰਡੀ। ਇੰਨੀ ਕਾ ਕਿੰਨੀ ਕਹਿ ਦੇ।
ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਕੱਦ ਬਹੁਤ ਆ ਵਹਿੜ ਦਾ।
ਕੱਦ ਬਹੁਤ ਆ ਡਾਕਟਰ, ਬਾਕੀ ਲੈ ਕਿਵੇਂ ਮਰਜ਼ੀ ਬੈਠਾ
ਆਈਂ ਬਹਿ ਜਾ ਹਨਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਬਾਈ। ਚਵਾਈ ਬੜੀ ਚੰਗੀ ਆ ਨਾ।
ਚਵਾਈ ਵੇਖ ਡਾਕਟਰ ਲੱਗੀ।
ਲੈ ਦੇਖੀ, ਕਿਆ ਬਾਤ, ਪੂਰਾ ਮੋਟਾ ਮੋਟਾ ਝੋਨਾ, ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਤੇ ਡਾਕਟਰ ਨਾ ਬੱਚਾ ਛੱਡਿਆ ਹੈਗਾ, ਕਿਵੇਂ ਮਰਜ਼ੀ ਬਹਿ ਜਾ।
ਸਹੀ ਆ। ਲੈ ਕਿਆ ਬਾਤ ਆ ਬਾਈ, ਬਾਹਲਾ ਚੰਗਾ ਚੋਣ ਲੱਗਿਆ ਕਿ ਨਹੀਂ ਕਰਮ ਵਾਲੀ?
ਬੜਾ ਨਜਾਇਜ਼ ਡਾਕਟਰ। ਤੇ ਬਾਲਟੀ ਆਉਂਦੀ ਨਾ ਤਾਹਾਂ ਨੂੰ।
ਮੈਂ ਕਹਿੰਦਾ ਯਾਰ ਇੱਕ ਨੰਬਰ ਚਵਾਈ ਆ ਲੈ।
ਤੇ ਬਾਕੀ ਡਾਕਟਰ ਦੇਖ ਕਿੰਨੀਆਂ ਕੁ ਧਾਰਾਂ ਮਾਰੀਆਂ ਦੁੱਧ। ਤੇ ਮੰਨ ਕੇ ਚੱਲਣ ਵਾਲੇ ਥਣ ਥੁਣ ਚੈੱਕ ਕਰਾ ਦੇ ਵੱਛੀ ਉਤਰੇ।
ਕਿਆ ਬਾਤ ਆ।
ਦੇ ਨਾੜਾਂ ਨੂੜਾਂ, ਕੱਦ ਕੁੱਦ ਵਹਿੜ ਦਾ।
ਸਹੀ ਸਹੀ ਆ।
ਤੇ ਸੀਲ ਠੰਡੀ। ਇੰਨੀ ਕੁ ਹੈਗੀ, ਕਿੰਨੀ ਕਹਿ ਦੇ ਉਨੀ।
ਸਹੀ ਗੱਲ ਆ, ਬਿਊਟੀਫੁਲ ਆ ਹਨਾ।
ਬਾਕੀ ਲੇਵਾ ਦੇ ਡਾਕਟਰ।
ਲੇਵੇ ਦੀ ਫਿਟਿੰਗ ਚੈੱਕ ਕਰ, ਕਮਾਲ ਦੀ ਆ ਬਾਈ।
ਹੁਣ ਦੇ ਡਾਕਟਰ ਵੱਛੀ ਹੁਣ ਉਤਰੀ ਹੈਗੀ। ਹੁਣ ਦਿਖਾ ਲੇਵਾ ਤੂੰ ਵੱਛੀ ਥੱਲੇ।
ਕਿਆ ਬਾਤ ਆ, ਲੇਵਾ ਇੱਕ ਨੰਬਰ ਆ ਹਨਾ।
ਦੇਖ ਡਾਕਟਰ ਅਡਰ ਫਿੱਟ।
ਲੇਵਾ ਦੇ, ਕਿਆ ਬਾਤ ਆ, ਮੁੱਲ ਜਾਇਜ਼ ਹੋਊ ਨਾ ਬਾਈ?
ਮੁੱਲ ਡਾਕਟਰ ਜਮਾ ਜਾਇਜ਼। ਲੇਵੇ ਕੁਆਲਿਟੀ ਡਾਕਟਰ ਛੇਤੀ ਆ ਮਿਲਦੀ।
ਸਹੀ ਗੱਲ।
ਜਿਹੜਾ ਵੱਛੀ ਨੂੰ ਲੱਗਿਆ ਹੈਗਾ। ਜਮਾ ਫਿੱਟ ਅਡਰ ਹੈਗਾ।
ਅੱਗੇ ਆ ਗਈ ਵੀਰੇ 3 ਨੰਬਰ, ਕਿਹੜਾ ਸੂਆ ਜੀ?
ਇਹ ਦੂਜਾ ਸੂਆ ਇਹ ਸੂਈ ਹੈ, ਕੱਲ ਸ਼ਾਮ ਦੀ ਡਾਕਟਰ ਇਹ ਸੂਈ ਵੀ ਹੈਗੀ।
ਓਕੇ।
ਤੇ ਮੰਨ ਕੇ ਚੱਲ ਡਾਕਟਰ ਗਰਲੈਂਡੋ ਮੰਨ ਲੈ, ਕੋਈ ਜਰਸੀ ਮੰਨ ਲੈ।
ਬੱਚਾ ਕੀ ਦੇਤਾ?
ਬੱਚਾ ਇਹਦੇ ਮਾਰੇ ਡਾਕਟਰ।
ਠੀਕ ਹੈ ਬਾਈ।
ਤੇ ਕਰਮ ਵਾਲੀ ਸੀਲ ਠੰਡੀ ਤੇ ਲੇਵਾ ਇੰਨਾ ਕੁ ਚੰਗਾ ਲੱਗਿਆ ਵੈੜ ਨੂੰ।
ਲੇਵਾ ਦੇਖ ਕੇ।
ਬਾਕੀ ਲੇਵਾ ਡਾਕਟਰ, ਬਾਕੀ ਸੀਲ ਠੰਡੀ ਦੇਖੀ ਲੈ। ਕਰਮ ਵਾਲੀ ਕੇ ਮਰਜੀ ਥੱਲੇ ਬੈਠਾ ਰਹਿ, ਕਹਿਣਾ ਕਰਨਾ ਜਮੇ ਨਹੀਂ ਕੁਛ। ਤੇ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਦਿਖਾ ਦੇ।
ਲੈ ਫਿਟਿੰਗ ਚੈੱਕ ਕਰੋ ਹਨਾ, ਕਮਾਲ ਦੀ ਆ।
ਅੱਡ ਤਾਂ ਡਾਕਟਰ ਇੰਨਾ ਕੁ ਚੰਗਾ ਲੱਗਿਆ, ਨਾ ਤਾਂ ਡਾਕਟਰ ਗਰਮੀ ਮੰਨਣੀ ਆ।
ਸਹੀ ਆ।
ਤੇ ਦੁੱਧ ਪਾਉਣਾ ਫੈਟ, ਭਾਵੇਂ ਡਾਕਟਰ ਵਾਲਾ ਜਰਸੀ ਮੰਨ ਲੈ, ਭਾਵੇਂ ਗਰਲੈਂਡੋ ਮੰਨ ਲੈ, ਤੇ ਦੁੱਧ ਫੈਟ ਵਾਲਾ ਦੁੱਧ ਪਾਉਣਾਗਾ।
ਸਹੀ ਆ।
ਤੇ ਬਾਕੀ ਡਾਕਟਰ ਇਹ ਨਸਲ ਸੀਲ ਹੋਵੇ ਤੇ ਇਹਦੇ ਵਰਗੀ ਕੋਈ ਰੀਸ ਹੀ ਨਹੀਂਗੀ।
ਸਹੀ ਗੱਲ ਆ ਬਾਈ।
ਦੋ ਡਾਕਟਰ 20 ਕਿਲੋ ਮਾਲਕਾਂ ਨੇ ਪਹਿਲੇ ਸੂਏ ਚੋਇਆ ਦੱਸਿਆ ਇਹ ਥੱਲਿਓਂ। ਤੇ ਬਾਕੀ ਡਾਕਟਰ ਚਮਕ ਦਿਖਾ ਦੇ।
ਚਮਕ ਫੁੱਲ ਆ ਹਨਾ।
ਤੇ ਲੇਵਾ ਲੂਵਾ ਡਾਕਟਰ ਥਣ, ਫਿਟਿੰਗ ਅਡਰ ਦੀ ਡਾਕਟਰ ਇਧਰ ਉਧਰ ਚੈੱਕ ਕਰਾਇਆ ਡਾਕਟਰ ਲੇਵਾ ਥਣ।
ਫਿਟਿੰਗ। ਕਿਆ ਬਾਤ ਆ ਬਾਈ, ਖੋਲੀ ਬਾਈ ਤੋਰ।
ਤੇ ਲੰਬੀ ਲੰਬੀ ਦੇਖ ਡਾਕਟਰ ਕਿੰਨੀ ਹੈਗੀ।
ਸਹੀ ਆ।
ਤੇ ਚਮਕ ਵੀ ਡਾਕਟਰ ਸਲੀਨ ਵਰਗੀ ਪਈ ਹੈਗੀ।
ਬਰੀਕ ਬੜੀ ਆ।
ਬਰੀਕ ਵਾਲੇ ਡਾਕਟਰ ਫੇਸ ਦੇਖ। ਨਾ ਡਾਕਟਰ ਭੱਜਣਾ ਨਾ ਕਰਨਾਗਾ। ਤੇ ਸੀਲ ਠੰਡੀ ਕਰਮ ਵਾਲੀ ਇੰਨੀ ਕਾ ਕਿੰਨੀ ਕਹਦੇ ਓਨੀ।
ਸਹੀ ਗੱਲ ਆ ਬਾਈ। ਤੋਰਾ ਚੈੱਕ ਕਰ ਲਓ, ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਲੈ ਕੁਆਲਿਟੀ ਚੈੱਕ ਕਰੋ।
ਦੇ ਡਾਕਟਰ ਬਾਈ ਖੜਨੀ ਖੁੜਨੀ।
ਬਿਊਟੀਫੁਲ ਆ ਕਿ ਨਹੀਂ?
ਬਾਕੀ ਡਾਕਟਰ ਬੈੜ ਦੀ ਲੰਬਾਈ ਲੰਬੂਈ ਦਿਖਾ ਦੇ ਕਿੰਨੀ ਹੈਗੀ।
ਸਹੀ ਗੱਲ ਆ।
ਤਾਜੀ ਸੂਈ ਕਰਕੇ ਡਾਕਟਰ ਬੱਚੇ ਦਾ ਕਰਦੀ ਹੈਗੀ। ਤੇ ਕਹਿਣਾ ਕਰਨਾ ਕਰਮ ਵਾਲੇ ਨੇ ਜੰਮੇ ਕੋ ਲੇਵਾ ਥਣ ਤਾਂ ਡਾਕਟਰ ਇੰਨਾ ਕੁ ਚੰਗਾ ਲੱਗਿਆ।
ਸਹੀ ਆ।
ਕਿੰਨਾ ਕਹਦੇ ਓਨਾ।
ਕੁਆਲਿਟੀ ਫੁੱਲ ਆ ਕਿ ਨਹੀਂ?
ਕੁਆਲਿਟੀ ਡਾਕਟਰ ਬਾਹਲੀ ਨਜਾਇਜ਼ ਚੰਗੀ ਆ।
ਤੇ ਬਾਕੀ ਕੋਈ ਚੱਕਰ ਨਹੀਂ, ਧਾਰਾਂ ਬਾਈ ਮਾਰ ਕੇ ਦਿਖਾ ਦਿੰਦਾਗਾ ਬਾਈ। ਲੇਵਾ ਲੂਵਾ ਬੜਾ ਚੰਗਾ।
ਬਾਕੀ ਡਾਕਟਰ ਲੇਵਾ ਲੂਵਾ ਪਿੱਛੋਂ ਪਿੱਛੋਂ ਦਿਖਾ ਦੇ ਬੈੜ ਦਾ। ਤੇ ਮੂਹਰੋਂ ਮਾਰੋਂ ਦੇਖ ਡਾਕਟਰ ਗਿੱਠ ਰੂਟ ਗਿੱਠ ਲੇਵਾ ਮੂਹਰੇ ਫਿਰਦਾਗਾ।
ਮਾਰ ਦੇ ਬਾਈ ਧਾਰਾਂ ਮਾਰ।
ਬਾਕੀ ਡਾਕਟਰ ਸੀਲ ਠੰਡੀ ਕਰਮ ਵਾਲੀ। ਲੈ।
ਕਿਆ ਬਾਤ।
ਬੱਚਾ ਛੱਡਣਾ ਛੱਡੇ, ਨਹੀਂ ਛੱਡਣਾ ਅਗਲਾ ਨਾ ਛੱਡੇ। ਲੈ।
ਚਵਾਈ ਬੜੀ ਚੰਗੀ ਹੈ ਨਾ।
ਖੜਕਾ ਸੁਣ ਲਓ ਡਾਕਟਰ ਵੀਡੀਓ 'ਚ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਆ ਬਾਈ, ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਦੁੱਧ ਵੀ ਜਮਾ ਚਿੱਟਾ ਮੱਝਾਂ ਵਰਗਾ। ਦੁੱਧ ਪਾਉਣਾ ਡਾਕਟਰ ਫੈਟ ਵਾਲਾ ਇਹਨੇ ਪੂਰਾ।
ਸਹੀ ਆ, ਕਿਆ ਬਾਤ, ਬਰੀਡ ਬਹੁਤ ਹੈ ਨਾ ਬੈੜ ਤੇ। ਬਾਕੀ ਬਾਈ ਦੀ ਗੱਲ ਸਹੀ ਆ, ਫੈਟ ਚੰਗੀ ਹੋਊ ਗਰਮੀ
ਤੇ ਬਾਕੀ ਡਾਕਟਰ ਸੀਲ ਠੰਡੀ, ਬਾਕੀ ਥਣ ਦਿਖਾਈ। ਦੇ।
ਲੈ।
ਥਣ ਕੱਢਿਆ ਬੈੜ ਨੇ।
ਥਣ ਮੁੱਠੀ ਵਾਲਾ ਥਣ, ਮੁੱਲ ਵੀਰੇ ਜਾਇਜ਼ ਹੋਊਗਾ?
ਮੁੱਲ ਡਾਕਟਰ ਜਮਾ ਜਾਇਜ਼, ਬੈੜ ਦੁੱਧ ਦੇਖ ਕਿੰਨੀਆਂ ਧਾਰਾਂ ਮਾਰੀਆਂ ਦੇਖ ਲੈ।
ਜਮਾ ਜਾਇਜ਼ ਮੁੱਲ ਹੋਊ ਬਾਈ ਕਹਿੰਦਾ ਬਾਹਲਾ।
ਤੇ ਬਾਕੀ ਡਾਕਟਰ ਪੱਛਮੇ ਪਿੱਛੋਂ ਲੇਵਾ ਚੈੱਕ ਕਰਾ ਦੇ ਬੈੜ ਦਾ।
ਸਹੀ ਗੱਲ ਆ ਬਾਈ।
ਦੇਖ ਡਾਕਟਰ ਪਿੱਛੋਂ ਲੇਵਾ ਬੈੜ ਦਾ ਕਿੰਨਾ ਚੰਗਾ।
ਸਹੀ।
ਤਿਆਰੀ ਦੇਖ ਕਰੀ ਬੈੜ ਨੇ। ਤੇ ਮੰਨ ਕੇ ਡਾਕਟਰ ਚੌਂਕ ਵਾਲੀ ਬੈੜ ਹੈਗੀ, ਦੁੱਧ ਕਿਹੜੇ ਹਿਸਾਬ ਨਾਲ 20 ਕਿਲੋ ਨੇ ਪਹਿਲੇ ਸੂਏ ਮਾਲਕਾਂ ਚੋਂ ਦੱਸਿਆ ਹੈਗਾ। ਬਾਕੀ ਸੇਵਾ ਤੇ ਅਗਲਾ ਕਿੰਨਾ ਕੁ ਚੋਲੂਗਾ।
ਅੱਗੇ ਬਾਈ ਲਾਸਟ ਕਿਹੜਾ ਸੂਆ ਜੀ?
ਇਹ ਡਾਕਟਰ ਦੂਜਾ ਸੂਆ ਹੈਗੀ, ਛੇ ਦੰਦ ਆ ਵੈੜ।
ਠੀਕ ਆ ਬਾਈ।
ਤੇ ਬੱਚਾ ਡਾਕਟਰ ਬੱਛੀ ਐਨੀ ਚੰਗੀ, ਇਹਦੀ ਸੀਮਨ ਡਿਟੇਲ ਵੀ ਮਾਲਕਾਂ ਨੇ ਦਿੱਤੀ ਹੈਗੀ।
ਠੀਕ ਆ ਜੀ।
ਉਹ ਕਹਿੰਦੇ ਬਈ ਜੇ ਕੋਈ ਕਟਾਉਂਦਾ ਹੋਇਆ ਬੱਚਾ ਕੱਟ ਵੀ ਲਿਓ ਵੀ ਕੋਈ ਚੱਕਰ ਨਹੀਂਗਾ।
ਠੀਕ ਆ।
ਬੱਚਾ ਪੂਰੇ ਚੰਗੇ ਸੀਮਨ ਦੀ ਆ ਬੱਛੀ। ਬਾਕੀ ਫੇਸ ਫੂਸ ਦੇਖ ਡਾਕਟਰ ਬੱਛੀ ਦਾ।
ਕਿਆ ਬਾਤ ਆ ਬਾਈ।
ਕਿੰਨਾ ਚੰਗਾ ਹੈਗਾ ਦੇਖੀ।
ਬਾਹਲੀ ਚੰਗੀ ਦਿੱਤੀ ਹੈ ਨਾ ਕਰਮ ਵਾਲੀ ਨੇ।
ਬੱਛੀ ਡਾਕਟਰ ਦੇਖ, ਚੀਜ਼ ਹੈ ਇੱਕ ਤਰ੍ਹਾਂ ਦੀ।
ਨਾਸਾਂ ਨੂਸਾਂ ਗੁਲਾਬੀ ਹਨਾ।
ਜਮਾ ਡਾਕਟਰ ਲੈ।
ਪ੍ਰਿੰਟ ਪ੍ਰੁੰਟ ਬੜਾ ਚੰਗਾ ਕਰਮ ਵਾਲੀ।
ਫੇਸ ਦੇਖ ਡਾਕਟਰ ਬੱਛੀ ਦਾ। ਇਹ ਡਾਕਟਰ ਛੋਟੀ ਕਰਕੇ ਮੰਨ ਕੇ ਚੱਲ, ਜਦੋਂ ਮੰਨ ਕੇ ਚੱਲ ਹੋ ਗਈ 7-8 ਦਿਨਾਂ ਦੀ, ਬੱਛੀ ਨੇ ਦੱਸਣਾ ਵੀ ਕੋਈ ਚੀਜ਼ ਆ। ਬਾਕੀ ਡਾਕਟਰ ਪੂਰਾ ਪੜਾ ਦੇ ਬੱਛੀ ਦਾ ਪਿੱਛੋਂ।
ਸਹੀ ਗੱਲ ਆ ਬਾਈ, ਕਿਆ ਬਾਤ, ਇੱਕ ਨੰਬਰ ਚੀਜ਼ ਆ ਕਿ ਨਹੀਂ?
ਬਾਕੀ ਡਾਕਟਰ ਉਹਨਾਂ ਦੀ ਵੀ ਤੜਕੇ ਆਈ ਆਪਣੇ ਕੋਲ ਬੈੜ, ਸ਼ੌਂਕ ਨਾਲ ਸਾਂਭੀ ਵੀ ਸੀ।
ਠੀਕ ਆ।
ਤੇ ਉਹਨਾਂ ਐ ਵੀ ਆਖਿਆ ਵੀ ਜੇ ਕੋਈ ਬੱਛੀ ਕਟਾਉਂਦਾ ਹੋਇਆ ਕੱਟ ਵੀ ਲਓ ਵੀ ਕੋਈ ਚੱਕਰ ਨਾ ਮੰਨਿਓ।
ਠੀਕ ਆ ਬਾਈ।
ਬਾਕੀ ਮੰਨ ਕੇ ਚੱਲ ਡਾਕਟਰ ਚੰਗੇ ਸੀਮਨ ਦਾ ਬੱਚਾ ਤਾਂ ਹਰੇਕ ਹੀ ਭਾਲਦਾ ਹੈਗਾ ਅੱਜ ਕੱਲ।
ਸਹੀ ਗੱਲ ਆ ਬਾਈ।
ਤੇ ਬਾਕੀ ਡਾਕਟਰ ਬੱਛੀ ਦਾ ਡੱਬ ਪ੍ਰਿੰਟ ਬੜਾ ਨਜਾਇਜ਼ ਚੰਗਾ ਹੈ, ਡਾਇਮੰਡ ਪੀਸ ਹੈ ਇੱਕ ਤਰ੍ਹਾਂ ਦਾ ਬੱਚਾ।
ਪ੍ਰਿੰਟ ਪ੍ਰੁੰਟ ਤਾਂ ਇੱਕ ਨੰਬਰ ਆ ਕਿ ਨਹੀਂ ਬਾਈ? ਤੇ ਕੀ ਡਿਟੇਲ ਆ ਬਾਈ ਵੈੜ ਦੀ?
ਡਾਕਟਰ ਭਾਅ ਇਹਦਾ ਇੰਨਾ ਕੁ ਛੋਟਾ ਹੋਊਗਾ, ਕਿੰਨਾ ਕਹਦੇ ਓਨਾ।
ਠੀਕ ਆ।
ਇਹਦੇ ਉਰਲੇ ਮੂਹਰਲੇ ਥਣ ਚ ਡਾਕਟਰ ਧਾਰਾਂ ਘੱਟ ਆ ਗਈਆਂ, ਦੁੱਧ ਘੱਟ ਆ ਥੋੜਾ ਜਿਹਾ।
ਓਕੇ।
ਤੇ ਆਪਾਂ ਡਾਕਟਰ ਮੰਨ ਕੇ ਦੱਸ ਕੇ ਦੇਣੀ ਆ ਜੀ। ਦਿਖਾ ਦੇ ਡਾਕਟਰ, ਥਣ ਬਰਾਬਰ ਦਿਖਾਉਂਦੀ ਆ ਜੀ, 19-21 ਦਾ ਫਰਕ ਦਿਖਾਉਂਦੀ ਆ ਥਣ ਦਾ।
ਠੀਕ ਆ।
ਤੇ ਕੋਈ ਮੰਨ ਕੇ ਡਾਕਟਰ ਹੋਰ ਬੰਦੇ ਕੋਲੇ ਹੋਵੇ, ਅਗਲਾ ਐ ਵੀ ਵੇਚ ਦੂਗਾ ਕਿ। ਆਪਾਂ ਉਹ ਕੰਮ ਨਹੀਂ ਕਰਨਾ ਡਾਕਟਰ।
ਠੀਕ ਆ।
ਬਾਕੀ ਡਾਕਟਰ ਕੱਦ ਵਿੱਡ ਵੈੜ ਦਾ ਤੇ ਪ੍ਰਿੰਟ ਪ੍ਰੁੰਟ ਤੇ ਲੇਵਾ ਲੂਵਾ ਦਿਖਾ ਦੇ ਵੈੜ ਦਾ।
ਠੀਕ ਆ।
ਦੇ।
ਲੇਵਾ ਚੰਗਾ ਹਨਾ।
ਬਾਕੀ ਡਾਕਟਰ ਤੜਕੇ ਆਈ ਆ ਵੈੜ।
ਠੀਕ ਆ।
ਤੇ ਮੰਨ ਕੇ 2-4 ਦਿਨ ਜੀ ਲਾਇਆ ਡਾਕਟਰ ਵੈੜ ਥੱਲਿਓਂ ਤਾਂ ਓਨੀ ਵੈੜ ਤੇ ਓਨਾ ਹੀ ਲੇਵਾ ਹੋਣਾ।
ਬਿਊਟੀ ਇੱਕ ਨੰਬਰ ਹੈ ਨਾ।
ਬਿਊਟੀ ਡਾਕਟਰ ਲੰਬੀ ਲੰਬੀ, ਛੇ ਦੰਦ ਆ ਮੂੰਹੋਂ।
ਠੀਕ ਹੈ ਜੀ।
ਕੱਦ ਵਿੱਡ ਚੈੱਕ ਕਰਾਏ ਡਾਕਟਰ ਦੇ, ਕਿੰਨਾ ਫੁੱਲ ਸਾਈਜ਼ ਆ।
ਸਹੀ।
ਭਾਅ ਦਾ ਡਾਕਟਰ ਮੰਨ ਕੇ ਚੱਲ ਕਿਹੜੇ ਭਾਅ ਚ ਅੱਜ ਗਾਂ ਦੇ ਦੇਣੀ ਹੈਗੀ, ਉਹ ਭਾਅ ਚ ਬੱਛੀ ਦਿੰਦਾ ਕੋਈ ਚੰਗੀ।
ਓਕੇ।
ਇੰਨਾ ਛੋਟਾ ਭਾਅ ਹੋਊਗਾ। ਸੀਲ ਠੰਡੀ ਦੇਖ ਲੈ, ਕਿਵੇਂ ਮਰਜ਼ੀ ਬੈਠਾ ਰਹਿ, ਕਹਿਣਾ ਕਰਨਾ ਜਮੇ ਨਹੀਂ ਕੁਛ। ਤੇ ਬਾਕੀ ਡਾਕਟਰ ਲੇਵਾ ਡਾਕਟਰ ਤੂੰ ਸ਼ਾਮ ਨੂੰ ਦੇਖੀ ਤਿਆਰ ਕਰ ਲਈ ਲੇਵੇ, ਨਾੜਾਂ ਨੂੜਾਂ ਦੇਖ ਡਾਕਟਰ ਲੱਗੀਆਂ, ਦੇਖੀ ਨੇੜਿਓਂ ਦਿਖਾ ਦੇ। ਗੁਲਾਬੀ ਥਣ ਆ ਤੇ ਚਵਾਈ ਚੂਈ ਇੰਨੀ ਚੰਗੀ ਲੱਗੀ ਹੈਗੀ।
ਠੀਕ ਆ।
ਕਿੰਨੀ ਕਹਦੇ ਓਨੀ।
ਖੋਲ ਦੇ ਬਾਈ, ਤੋਰ ਦੇ ਮਾੜੀ। ਫੁੱਲ ਕੱਦ, ਫੁੱਲ ਬਰੀਡ ਤੇ ਬੱਚਾ ਮਗਰ ਬੱਛੀ ਸੂਈ।
ਬਾਕੀ ਡਾਕਟਰ ਵਧਣ ਵਾਲੀ ਚੀਜ਼ ਆ, ਛੇ ਦੰਦ ਮੂੰਹੋਂ ਆ ਗਈ, ਬੱਚਾ ਡਾਇਮੰਡ ਪੀਸ ਆ। ਜੇ ਬੱਛੀ ਕਿਸੇ ਨੇ ਕਟਾਉਣੀ ਹੋਵੇ ਆਪਾਂ ਕੱਟ ਵੀ ਲੈਵਾਂਗੇ।
ਓਕੇ।
ਹਾਂ।
ਠੀਕ ਆ ਬਾਈ। ਤੇ ਮੁੱਲ ਬਾਈ ਨੇ ਦੱਸ ਹੀ ਦਿੱਤਾ ਵੀ ਬੱਛੀਆਂ ਵਾਲਾ ਹੀ ਹੋਣਾ ਬਾਈ।
ਚੰਗੀ ਡਾਕਟਰ ਬੱਛੀ ਦਿੰਦਾ, ਕਿਹੜੇ ਭਾਅ ਚ ਆਪਾਂ ਵੈੜ ਦੇ ਦੇਣੀ ਅੱਜ।
ਠੀਕ ਆ ਬਾਈ।
ਤੇ ਬੱਛੀ ਕਿਸੇ ਨੇ ਬਾਕੀ ਡਾਕਟਰ ਬਰੀਡ ਵੀ ਬਹੁਤ ਨਜਾਇਜ਼ ਚੰਗੀ ਆ ਵੈੜ ਦੀ।
ਬਰੀਡ ਚੰਗੀ ਆ ਨਾ ਬਾਈ।
ਬਾਕੀ ਲੇਵਾ ਲੂਵਾ ਦਿਖਾਏ ਡਾਕਟਰ।
ਸਹੀ ਆ।
ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ।
ਤੇ ਮੁੱਲ ਬਾਈ ਦੱਸ ਹੀ ਦੇ ਫਿਰ ਇਹਦਾ ਜਾਇਜ਼ ਜਿਹਾ ਕੀ ਆ?
ਮੁੱਲ ਡਾਕਟਰ ਕਿੰਨਾ ਕੋਈ ਮਰਜ਼ੀ ਕਰਾ ਲੇ, 42,000 ਦੀ ਵੈੜ ਦੇ ਦਾਂਗੇ ਅੱਜ ਆਪਾਂ।
ਠੀਕ ਆ, ਮਾੜਾ ਮੋਟਾ ਮਾਣ ਤਾਣ?
ਬਾ ਮਾਣ ਤਾਣ ਡਾਕਟਰ ਮੌਕੇ ਤੇ ਕਰਦਾ, ਕੋਈ ਆਹ ਭਾਅ ਚ ਕੋਈ ਵੈੜ ਨਹੀਂ ਦਿੰਦਾ ਡਾਕਟਰ।
ਮਗਰ ਬੱਛੀ ਵੀ ਆ ਕਿ ਨਹੀਂ?
ਬੱਛੀ ਡਾਕਟਰ ਇੰਨੀ ਬੱਛੀ ਡਾਕਟਰ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਦੇ ਓਨੀ।
ਚੰਗੀ ਆ।
ਤੇ ਡਾਕਟਰ ਵੈੜ ਛੋਟੀ ਨਹੀਂ ਕੋਈ ਕਹਦੇ।
ਸਹੀ ਆ।
ਪੂਰੀ ਕੱਦ ਵਾਲੀ ਤੇ ਸੀਲ ਠੰਡੀ।
ਐਨੀ ਕੁ ਕਿੰਨੀ ਕਹਦੇ।
ਠੀਕ ਆ।
ਤੇ ਬਾਕੀ ਡਾਕਟਰ ਬੱਚਾ ਡਾਇਮੰਡ ਪੀਸ ਆ।
ਹਾਂ, ਬੱਚੀ ਨਾਲ ਮਿਲ ਜਾਣੀ ਆ ਬਈ, ਜਮਾ ਜਾਇਜ਼ ਮੁੱਲ ਆ। ਬਾਕੀ ਧਾਰਾਂ ਬਾਈ ਮਾਰ ਕੇ ਵਿਖਾ।
ਬਾਕੀ ਡਾਕਟਰ ਆਪਾਂ ਆਹ ਥਣ ਘੱਟ ਕਹਿੰਦੇ ਆਗੇ।
ਠੀਕ ਆ।
ਅੱਧਾ ਕਹਿੰਦੇ ਆ, ਅਗਲਾ ਭਾਵੇਂ ਤਿਲ ਮੰਨ ਲੈ, ਕੁਛ ਮਰਜ਼ੀ ਮੰਨ ਲੈ।
ਠੀਕ ਆ ਬਾਈ।
ਤੇ ਧਾਰਾਂ ਡਾਕਟਰ ਲੈ।
ਧਾਰਾਂ ਇਹਦੇ ਚ ਆਉਂਦੀਆਂ।
ਬਰਾਬਰ ਡਾਕਟਰ ਦੇਖ, ਧਾਰਾਂ ਚੱਲਦੀਆਂ ਨੇ, ਕੋਈ ਗੰਢ ਨਹੀਂ, ਕੋਈ ਮਰੋੜੀ ਨਹੀਂ ਗੀ।
ਠੀਕ ਆ।
ਤੇ ਚਵਾਈ ਦੇ ਡਾਕਟਰ ਬੈਠਣ ਲੱਗੇ।
ਕਿਆ ਬਾਤ ਆ ਬਾਈ, ਚੋਣ ਚੰਗਾ ਨਾ ਉਹ।
ਬਾਹਲਾ ਨਹੀਂ ਆਇਆ, ਚੰਗੀ ਚਵਾਈ ਡਾਕਟਰ।
ਚਵਾਈ ਚੰਗੀ ਆ ਨਾ।
ਬਾਹਲੀ ਨਹੀਂ ਆਇਆ, ਦੇਖ ਡਾਕਟਰ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਪਤਾ ਨਾੜਾਂ ਨੂੜਾਂ ਲੇਵੇ ਤੇ ਚੰਗੀਆਂ ਨਾ।
ਬਾਕੀ ਚਵਾਈ ਦੇ ਡਾਕਟਰ, ਬਾਕੀ ਬੱਚੀ ਪਾਸੇ।
ਬਾਕੀ ਦੋ ਨਗ ਮਿਲ ਜਾਣੇ, ਬੱਚੀ ਬਹੁਤ ਚੰਗੀ ਆ।
ਤੇ ਥਣ ਦੇ ਡਾਕਟਰ ਕੋਈ ਹੌਲਾ ਮਾੜਾ ਹਵਾ ਆਸਾਨ ਹੈਗਾ। ਤੇ ਮੰਨ ਕੇ ਨਾੜਾਂ ਨੂੜਾਂ ਡਾਕਟਰ ਲੇਵੇ ਤੇ ਬਹੁਤ ਨਜਾਇਜ਼ ਹੈਗੀਆਂ।
ਸਹੀ ਗੱਲ ਆ ਬਾਈ, ਲੈ।
ਤੇ ਧਾਰਾਂ ਦੇ ਡਾਕਟਰ ਕਿੰਨੀਆਂ ਕੁ ਮਾਰੀਆਂ। ਤੇ ਬਾਕੀ ਦੇ ਡਾਕਟਰ ਫੇਸ ਫੂਸ ਤੇ ਡੱਬੜੀ ਐਨ।
ਬੱਚਾ ਮਗਰ ਬੱਚੀ ਕਿ ਨਹੀਂ?
ਬਾਕੀ ਡਾਕਟਰ ਆ ਭਾ ਕੋਈ ਦਿੰਦਾ ਨਹੀਂਗਾ।
ਸਹੀ ਗੱਲ ਆ।
ਬੱਚਾ ਡਾਕਟਰ ਇੱਕ ਨੰਬਰ ਹੈਗਾ, ਚੀਜ਼ ਹੈ ਡਾਕਟਰ ਬੱਚੀ ਦਾ ਇੱਕ ਤਰ੍ਹਾਂ ਦੀ।
ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।